ਉਹ ਸ੍ਰੀ ਗੁਰੂ ਅਰਜਨ ਦੇਵ ਨਿਵਾਸ ਵਿਖੇ ਬਾਥਰੂਮਾਂ ਨੂੰ ਧੋ ਰਹੇ ਹਨ, ਸਾਫ਼ ਕਰ ਰਹੇ ਹਨ। ਇਸ ਤੋਂ ਪਹਿਲਾਂ ਉਹਨਾਂ ਨੂੰ
ਆਵੇ ਕਰ ਲੈ ਜੀ, ਫੋਨ ਕਰ ਲੈਣ ਗਏ, ਉਹ ਚਾਬੀ ਲੈਣ ਗਏ।
ਠੀਕ ਹੋ? ਸਾਨੂੰ ਆਉਣੀ ਨਹੀਂ ਮੁੜ ਤੇਰੇ ਕਮਰੇ
ਕਿਹੜੇ ਨੰਬਰ ਤੇ ਕੀਤਾ?
ਸਵੇਰੇ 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 ਸਵੇਰੇ।
ਉਹ ਸਵੇਰੇ ਤੁਹਾਡਾ ਫੋਨ ਸਾਈਡ ਤੇ।
ਟੀਵੀ 'ਚ ਬਹੁਤ ਦੇਖਦੀ ਆ ਬੀਬੀ ਕੱਲੀ ਹੈ। ਕੱਲ ਮੈਨੂੰ ਹਾਸਾ ਬੜਾ ਆਇਆ, ਮੈਂ ਕਿਹਾ ਇੰਨੇ ਬੰਦੇ, ਬੀਬੀ ਕੱਲੀ ਵਿਚਾਰੀ।
ਸਾਰੇ ਬੀਬੀ ਦੇ ਚਾਰ ਚੁਫੇਰੇ ਵਾਲੇ ਕਿੰਨੀਆਂ ਬੀਬੀਆਂ ਨਾਲ ਇਕੱਲੇ
ਕੋਈ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਭੂੰਦੜ ਸਾਹਿਬ ਹੀ ਦੱਸ ਸਕਦੇ ਆ ਜੀ, ਕਿਉਂਕਿ ਐਕਟਿੰਗ ਪ੍ਰਧਾਨ ਆ, ਮੈਂ ਕੋਈ ਗੱਲ ਕਰ ਮੇਰੇ ਤੋਂ ਬਾਹਰ ਹੋਵੇ।
ਗਰੇਵਾਲ ਸਾਹਿਬ, ਜਿੱਦਾਂ ਕੱਲ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਪਣੀ ਸਪੀਚ ਤੋਂ ਵੀ ਆਖਿਆ ਕਿ ਦਾਗੀ ਅਤੇ ਬਾਗੀ ਇਕੱਠੇ ਹੋਣ, ਇੱਕ ਖੜੇ ਮਨ ਮੁਟਾਵ ਹੋ ਕੇ।
ਕੱਲ ਜੋ ਵੀ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਕੀਤਾ ਹੈ
ਬੱਚੇ ਜਿਹੜੇ ਆ ਉਹ ਬਾਕੀ ਨੇ ਜਿਹੜੇ ਘਰ
ਔਰ ਉਹ ਸਾਰੇ ਸਿੱਖ ਕੌਮ ਨੇ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਸਾਰਿਆਂ ਨੇ ਉਹ ਪ੍ਰਵਾਨ ਕੀਤਾ, ਕਿਉਂਕਿ ਉਹ ਬਿਲਕੁਲ ਸਾਰਿਆਂ ਨੇ ਗੱਲ ਵੀ ਗਲਤੀਆਂ ਜਿੰਨੀਆਂ ਵੀ ਹੋਈਆਂ ਸਾਡੀ ਝੋਲੀ 'ਚ ਪਾਓ ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਤੇ ਉਹ ਬਹੁਤ ਵਧੀਆ ਫੈਸਲਾ ਸੀ, ਉਹਦੀ ਸ਼ਲਾਘਾ ਵੀ ਕਰਦੇ।
ਤਾਂ ਫਿਰ ਬਾਕੀ ਦੱਸਣਗੇ।
ਸਿੰਘ ਸਾਹਿਬਾਂ ਨੇ ਬੜਾ ਸੋਚ ਸਮਝ ਕੇ ਫੈਸਲਾ ਜਿਹੜਾ ਇਹ ਲਿਆ ਆ ਤੇ ਜਿੱਥੇ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਤਗੜਾ ਹੋਊਗਾ, ਉਹਦੇ ਨਾਲ ਸਮੁੱਚੀ ਕੌਮ ਵੀ ਜਿਹੜੀ ਆ ਨਾ ਗੁਰੂ ਨਾਨਕ ਨਾਮ ਲੇਵਾ, ਉਹ ਵੀ ਫਖਰ ਮਹਿਸੂਸ ਕਰ ਰਹੀ ਆ ਵੀ ਇਹ ਇਤਿਹਾਸਕ ਜਿਹੜਾ ਸਿੰਘ ਸਾਹਿਬਾਂ ਨੇ ਫੈਸਲਾ ਲਿਆ, ਬਹੁਤ ਵਧੀਆ ਢੰਗ ਨਾਲ ਜਿਹੜਾ ਲਿਆ ਔਰ ਇਹ ਹੋਣਾ ਚਾਹੀਦਾ ਸੀ, ਉਹਨਾਂ ਲਿਆ। ਤੇ ਇਸ ਕਰਕੇ ਕੌਮ ਦੇ ਵਿੱਚ ਇੱਕ ਲਹਿਰ ਵੀ ਬਣਨੀ ਸ਼ੁਰੂ ਹੋ ਗਈ ਆ ਵੀ ਉਸ ਇਹ ਵਿਦੇਸ਼ਾਂ 'ਚ ਦੇਸ਼ਾਂ 'ਚ ਵੀ ਸਾਰਿਆਂ 'ਚ ਵੀ ਇਹ ਮਤਲਬ ਵਧੀਆ ਜਿਹੜਾ ਫੈਸਲਾ ਬੜੀ ਦੂਰਦਰਸ਼ੀ ਨਾਲ ਸਿੰਘ ਸਾਹਿਬ ਨੇ ਲਿਆ। ਇਸ ਕਰਕੇ ਅਸੀਂ ਸਾਰੇ ਬੜੀ ਵਧੀਆ ਢੰਗ ਨਾਲ ਸਤਿਕਾਰਯੋਗ ਨੇ ਸਾਡੇ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਵੀ ਤੇ ਸਿੰਘ ਸਾਹਿਬ ਵੀ ਜਿਹੜੇ ਉਹਨਾਂ ਨੇ ਜੋ ਉਹਨਾਂ ਦਾ ਹੁਕਮ ਹੋਇਆ ਉਹਨੂੰ ਸਿਰ ਮੱਥੇ ਮੰਨਿਆ ਔਰ ਉਹਦੀ ਜੋ ਉਹਨਾਂ ਨੇ ਕਿਹਾ ਸੇਵਾ ਦੀ ਜੋ ਤਰ੍ਹਾਂ ਉਸੇ ਤਰ੍ਹਾਂ ਉਹ ਚੱਲ ਰਹੀ।
ਉੱਥੋਂ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਨੇ ਸਟੇਜ ਤੇ ਕਿਹਾ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹਿਸਟਰੀ ਵਿੱਚ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜੇ ਨਾਂ ਲਿਖਿਆ ਜਾਊ, ਤੇਰਾ ਲਿਖਿਆ ਜਾਊ, ਜਿਹਨੇ ਸਿੱਖ ਵਿਰਸੇ ਨੂੰ ਸੰਭਾਲਣ ਲਈ ਆ ਸਿੱਖ ਇਹਦਾ ਵਿਰਾਸਤ ਘਰ ਦਾ ਤੂੰ ਨੀਂਹ ਪੱਥਰ ਧਰਿਆ ਬਾਦਲ ਸਾਹਿਬ, ਇਹ ਨਾਮ ਨਹੀਂ ਮਿਟ ਸਕਦਾ।
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹਾ ਸੀ ਕਿ ਜਿਹੜਾ ਧਾਰਮਿਕ ਤੌਰ ਤੇ ਥੋੜ੍ਹਾ ਜਿਹਾ ਵਧੀਕੀਆਂ ਜਿਹੜੀਆਂ ਕਹਿ ਲਓ ਜਾਂ ਗਲਤੀਆਂ ਹੋਈਆਂ ਤੇ ਉਹਨੂੰ ਝੋਲੀ 'ਚ ਪਾ ਲਈਆਂ। ਇਹੋ ਕੌਮ ਦੀ ਥੋੜ੍ਹੀ ਜਿਹੀ ਹੈਗੀ ਸੀ ਗੁੱਸਾ ਗਿਲਾ ਵੀ ਇਹ ਹੋਈਆਂ ਹੋਈਆਂ ਵੀ।
ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਹੈਰੀਟੇਜ ਸਟਰੀਟ, ਦਾਦੇ ਜੰਗੀ ਵਾਲੇ, ਕਿਹੜਾ ਕੰਮ ਆ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ, ਕਿਹੜਾ ਕੰਮ ਆ ਜਿਹੜਾ ਸਿੱਖ ਹਿਸਟਰੀ ਨੂੰ ਬਾਦਲ ਸਾਹਿਬ ਨੇ ਰਿਵਾਈਵ ਨਹੀਂ ਕੀਤਾ?
ਔਰ ਉਸ ਤੋਂ ਬਾਅਦ ਜਿਹੜੀ ਆ ਭਰਤੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਚੌਦਾਂ ਤੋਂ ਬਾਅਦ ਭਰਤੀ ਜਿਹੜੀ ਸ਼ੁਰੂ ਹੋਣੀ, ਉਹ ਭਰਤੀ ਤੋਂ ਬਾਅਦ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ, ਉਹ ਜਦੋਂ ਬਣ ਗਈ, ਅਕਾਲੀ ਦਲ ਦੀ ਪੂਰੀ ਲਹਿਰ ਜਿਹੜੀ ਆ ਫਿਰ ਉਹ ਬਣੇਗੀ ਪੰਜਾਬ ਦੀ ਸੇਵਾ ਵਾਸਤੇ।
ਦੇਖੋ, ਹੁਣ ਆਪਾਂ ਜੋ ਮਰਜ਼ੀ ਕਹੀ ਚੱਲੀਏ, ਬਾਦਲ ਸਾਹਿਬ ਨੇ ਹਿਸਟਰੀ ਕ੍ਰੀਏਟ ਕੀਤੀ।
ਔਰ ਤੁਸੀਂ ਦੇਖੋ, ਬੜੇ ਲੋਕਾਂ ਦੇ ਵਿੱਚ ਕੱਲ੍ਹ ਦਾ ਉਤਸ਼ਾਹ ਹੈ ਵੀ ਇਹ ਬਹੁਤ ਵਧੀਆ ਹੋਇਆ, ਇਹ ਜਿੰਨਾ ਮਤਲਬ ਥੋੜ੍ਹੀ ਲੇਟ ਤੇ ਹੋਇਆ ਪਰ ਵਧੀਆ ਹੋ ਗਿਆ।
ਬਾਦਲ ਸਾਹਿਬ ਬੇਲਾਗ ਤੇ ਬੇਦਾਗ ਲੀਡਰ ਸੀਗੇ, ਸਭ ਨੂੰ ਨਾਲ ਲਾ ਕੇ ਚੱਲਣ ਵਾਲੇ ਸੀਗੇ। ਉਹਨਾਂ ਦੀਆਂ ਪਾਈਆਂ ਹੋਈਆਂ ਲੀਹ ਨੂੰ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਪਾਬੰਦ ਹੈ।
ਔਰ ਇਹਦੇ ਨਾਲ ਦੁਬਾਰਾ ਜਿਹੜੀ ਉਹ ਹੋਸ਼ ਵੀ ਆਏਗਾ।
ਸ਼੍ਰੋਮਣੀ ਅਕਾਲੀ ਦਲ ਅੱਜ ਵੀ ਉਹਨਾਂ ਦੇ ਚੜਾਂ ਦੇ ਉੱਤੇ ਸਭ ਨੂੰ ਨਾਲ, ਸਭ ਦਾ ਸਾਥ ਲੈ ਕੇ ਚੱਲਣਾ।
ਤੇ ਮੈਂ ਨਾ ਵੀ ਲੋਕ ਜਿਹੜੇ ਗੁਰੂ ਨਾਨਕ ਸਾਹਿਬ ਨੂੰ ਮੰਨਦੇ, ਗੁਰੂ ਨਾਨਕ ਨਾਲ ਲਿਆ, ਉਹ ਸਾਰੇ ਦੇਸ਼ਾਂ ਵਿਦੇਸ਼ਾਂ 'ਚ ਵੀ ਇਸ ਗੱਲ ਦੀ ਖੁਸ਼ੀ ਮਨਾ ਰਹੇ ਆ ਵੀ ਬੜੀ ਵੱਡੀ ਗੱਲ ਜਿਹੜੀ ਕੀਤੀ ਹੈ।
ਪੰਜਾਬ 'ਚ ਆਪਸੀ ਭਾਈਚਾਰਾ ਨਹੀਂ ਖਤਮ ਹੋਣ ਦੇਣਾ, ਇਸ ਕਰਕੇ ਚੱਲਾਂਗੇ ਤੇ ਔਰ ਕਾਮਯਾਬ ਹੋਵਾਂਗੇ।
ਤੇ ਮੈਂ ਸਿੰਘ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਸੋਚ ਸਮਝ ਕੇ ਬੜੀ ਬਰੀਕੀ ਨਾਲ ਸਾਰਾ ਸਮਾਂ ਲੱਗਾ, ਤੇ ਉਹ ਬੜੀ ਬਰੀਕੀ ਨਾਲ ਹਰ ਚੀਜ਼ ਨੂੰ ਟੱਚ ਕਰਕੇ ਫਿਰ ਉਹਨਾਂ ਫੈਸਲਾ ਲਿਆ।
ਦੇਖੋ, ਮੈਂ ਇਹ ਇਹਦੇ ਤੇ ਕੁਝ ਕਹਿਣਾ ਨਹੀਂ ਚਾਹੁੰਦਾ, ਮੇਰਾ ਕਹਿਣਾ ਨਹੀਂ ਬਣਦਾ ਕਿਉਂਕਿ ਅਕਾਲ ਤਖਤ ਸਾਹਿਬ ਦਾ ਹੁਕਮ ਆ।
ਇਸ ਕਰਕੇ ਬਹੁਤ ਧਾਰਮਿਕ ਤੌਰ 'ਤੇ ਬਹੁਤ ਵਧੀਆ ਇਹ ਫੈਸਲਾ ਲੋਕਾਂ ਦੇ ਵਿੱਚ ਹਰ ਮਤਲਬ ਪ੍ਰਾਣੀ ਨੇ ਇਹਨੂੰ ਸਲਾਹਿਆ ਤੇ ਹਰ ਚੰਗੇ ਨੇ ਸਿਰ ਮੱਥੇ ਕੀਤਾ, ਕਿਸੇ ਨੇ ਨਹੀਂ ਕਿਹਾ ਵੀ ਵਧੀਆ।
ਕਾਮਯਾਬ ਕੋਈ ਨਹੀਂ ਹੋਇਆ, ਜਿੱਤ ਕਿਹਦੀ ਹੁੰਦੀ ਹੈ? ਜਿਹੜਾ ਨਿਭਦੇ, ਹਾਰ ਕਿਹਦੀ ਹੁੰਦੀ ਹੈ?
ਇਸ ਕਰਕੇ ਹੋਣਾ ਵੀ ਚਾਹੀਦਾ, ਕਿਉਂਕਿ ਜਿਹੜਾ ਸਿੱਖ ਪੰਥ ਦੇ ਵਿੱਚ ਸਾਡਾ ਸ੍ਰੀ ਅਕਾਲ ਤਖਤ ਸਾਹਿਬ ਆ, ਉਹਦੇ ਉਹਦੇ ਉਹਦਾ ਹੁਕਮ ਜਿਹੜਾ ਉਹ ਲਾਈ ਆ।
ਜਿਹਦੇ ਧੌਣ 'ਚ ਕੀਲਾ ਹੋਵੇ। ਉਹਨਾਂ ਦੇ ਧੌਣ 'ਚ ਕੀਲਾ ਟੁੱਟ ਜੂ ਕਿਸੇ ਦਿਨ, ਅੱਜ ਨਹੀਂ ਕੱਲ੍ਹ, ਨਿਵੇ ਸਤਵਾੜਾ ਹੋਏ। ਇਹ ਦੇਵਣ ਵਾਲੇ ਵੱਡੇ ਹੋਣਗੇ, ਧੌਣ 'ਚ ਕਿੱਲੇ ਵਾਲੇ। ਹੁਣ ਬੋਲਦੇ ਤਾਂ ਉਹ ਜਿਨ੍ਹਾਂ ਨੇ ਮੈਨੂੰ ਇੱਕ ਪੁੱਛੋ, ਉਹਨਾਂ ਨੂੰ ਪੁੱਛੋ ਕਿ ਤੁਸੀਂ ਅਬਲਾ ਜੇਲ੍ਹ ਹੀ ਗਏ, ਜੇ ਗਏ ਹੋ ਤਾਂ ਮਾਫੀਆਂ ਮੰਗ ਲਿਓ।
ਉਹ ਤੇ ਉਹਨਾਂ ਦੀ ਸਿੰਘ ਸਾਹਿਬਾਨ ਹੀ ਦੱਸ ਸਕਦੇ ਇਹਦੇ ਬਾਰੇ ਵੀ ਕੀ ਉਹਨਾਂ ਨੇ ਸੋਚ ਸੀ ਜਾਂ ਕਿਸ ਤਰ੍ਹਾਂ ਸੀ।
ਮਾਫੀ ਮੰਗ ਕੇ ਬਾਹਰ ਆਏ ਯਾਰ।
ਉਹ ਉਹਨਾਂ ਬਾਰੇ ਤਾਂ ਉਹੀ ਮੈਂ ਹੀ ਕਮੈਂਟ ਨਹੀਂ ਕਰ ਸਕਦੇ, ਉਹ ਕਰ ਸਕਦੇ, ਦੱਸ ਦਿਓ ਵੀ ਕੀ ਗੱਲ ਜਾਂ ਕਿਸ ਤਰ੍ਹਾਂ ਸੀ।
ਅਠਾਰਾਂ ਸਾਲ ਬਾਦਲ ਸਾਹਿਬ, ਚੌਦਾਂ ਸਾਲ ਟੌਹੜਾ ਸਾਹਿਬ, ਨੌ ਦਸ ਸਾਲ ਤਲਵੰਡੀ ਸਾਹਿਬ, ਲੋਹੜ ਸਾਹਿਬ, ਉਮਰ ਆਨੰਦਪੁਰ ਸਾਹਿਬ, ਕਿਹੜਾ ਲੀਡਰ ਹੈ ਜਿਹਨੇ
ਇਹਦੇ ਬਾਰੇ ਉਹਨਾਂ ਦਾ ਮਸਲਾ ਧਾਰਮਿਕ ਇਸ ਇਸ ਲਈ।
ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਸੇਵਾ ਨੂੰ ਨਿਭਾਉਣ ਲਈ ਅੱਜ ਬੀਬੀ ਜਗੀਰ ਕੌਰ ਜੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬੀਬੀ ਜਗੀਰ ਕੌਰ, ਹਾਂਜੀ ਬੀਬੀ ਜੀ, ਕੀ ਕਹਿਣਾ ਚਾਹੋਗੇ?
ਦੇਖੋ, ਮਨੁੱਖ ਵਾਸਤੇ ਸੇਵਾ ਤੇ ਸਿਮਰਨ ਜਿਹੜਾ ਨਾ ਜੀ, ਇਹ ਬਹੁਤ ਜ਼ਰੂਰੀ ਹੈ। ਜਦੋਂ ਸੇਵਾ ਜਿਹੜੀ ਹੈ ਤਨੋਂ ਮਨੋਂ ਕੀਤੀ ਜਾਵੇ, ਉਸ ਵੇਲੇ ਮੇਰੇ ਪਾਤਸ਼ਾਹ ਵੀ ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਜਦ ਸਤਿਗੁਰ ਕਾ ਮਨ ਮੰਨਿਆ ਤਾਂ ਪਾਪਕ ਸੰਮਲ ਪੰਨੇ। ਸੇਵਾ ਕਿਤੇ ਭਾਗਾਂ ਨਾਲ ਮਿਲਦੀ ਹੈ। ਅੱਜ ਜਿਹੜੀ ਸੇਵਾ ਇਹ ਇਹਦੇ 'ਚ ਮੈਨੂੰ ਬਹੁਤ ਵੱਡਾ ਸਕੂਨ ਮਿਲ ਰਿਹਾ ਸਾਨੂੰ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਬੜੇ ਲੰਬੇ ਸਮੇਂ ਤੋਂ ਕੌਮ ਦੇ ਵਿੱਚ ਜਿਹੜੀ ਦੁਬਿਧਾ ਪਈ ਸੀ, ਜਿਹੜੀ ਕੌਮ ਆਪਸ ਵਿੱਚ ਪਾਟੋ ਧਾੜ ਹੋ ਰਹੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਕਰਕੇ ਕਹਿ ਲਓ, ਸਿਧਾਂਤਾਂ ਕਰਕੇ ਕਹਿ ਲਓ, ਪਰੰਪਰਾਵਾਂ ਕਰਕੇ ਕਹਿ ਲਓ, ਜਾਂ ਸਾਡਾ ਇਤਿਹਾਸ ਜਿਹੜਾ ਸੀਗਾ ਉਹ ਲੋਕਾਂ 'ਚੋਂ ਅਲੋਪ ਹੁੰਦਾ ਜਾ ਰਿਹਾ ਸੀਗਾ। ਤੇ ਦੁਨੀਆ ਭਰ ਦੇ ਲੋਕਾਂ ਨੂੰ, ਇਕੱਲੇ ਸਿੱਖ ਧਰਮ ਨੂੰ ਨਹੀਂ, ਇਕੱਲੇ ਸਿੱਖਾਂ ਨੂੰ ਨਹੀਂ, ਅੱਜ ਦੁਨੀਆ ਭਰ ਦੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਰਵਉੱਚ ਤਖਤ ਸਾਜਿਆ ਸੀ, ਉਸ ਤਖਤ ਉੱਤੇ ਜੋ ਜਿਸ ਕਾਰਨ ਕਰਕੇ ਜੋ ਇਤਿਹਾਸ ਸਿਰਜਿਆ ਗਿਆ ਸੀ, ਉਹ ਸੱਚਮੁੱਚ ਹੀ ਅੱਜ ਦੁਨੀਆ 'ਚ ਉਜਾਗਰ ਹੋਇਆ। ਮੈਨੂੰ ਖੁਸ਼ੀ ਇਸ ਗੱਲ ਦੀ, ਕਿਉਂਕਿ ਲੋਕ ਕਹਿੰਦੇ ਸੀ ਸ਼ਾਇਦ ਐਵੇਂ ਹੀ ਝੂਠ ਬੋਲਿਆ ਜਾਂਦਾ, ਪਰ ਨਹੀਂ, ਝੂਠ ਨਹੀਂ ਬੋਲਿਆ ਜਾਂਦਾ, ਇਹ ਪ੍ਰੈਕਟੀਕਲ ਹੈ। ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸੀ ਉਹਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਇਸ ਤਰ੍ਹਾਂ ਹੁੰਦਾ। ਜਦੋਂ ਅਸੀਂ ਕਹਿੰਦੇ ਸੀ ਨਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਇਸ ਤਰ੍ਹਾਂ ਹੋਈ, ਬੂਟਾ ਸਿੰਘ ਨਾਲ ਇਸ ਤਰ੍ਹਾਂ ਹੋਈ, ਗਿਆਨੀ ਜੈਲ ਸਿੰਘ ਨਾਲ ਇਸ ਤਰ੍ਹਾਂ ਹੋਈ, ਸਰਦਾਰ ਸੁਰਜੀਤ ਸਿੰਘ ਬਰਨਾਲੇ ਨਾਲ ਇਸ ਤਰ੍ਹਾਂ ਹੋਈ, ਤੇ ਅੱਜ ਦੀ ਪੀੜ੍ਹੀ ਕਹਿੰਦੇ ਸੀ ਸ਼ਾਇਦ ਇਹ ਝੂਠ ਹੀ ਬੋਲੀ ਜਾਂਦੇ ਆ। ਲੇਕਿਨ ਅੱਜ ਜਿਹੜਾ ਪ੍ਰੈਕਟੀਕਲ ਲੋਕਾਂ ਨੇ ਅੱਖਾਂ ਨਾਲ ਵੇਖਿਆ ਔਰ ਇਹ ਵੀ ਗੱਲ ਦਾ ਪਤਾ ਲੱਗ ਗਿਆ ਕਿ ਇੱਥੇ ਕੋਈ ਕਿੰਤੂ ਪਰੰਤੂ ਨਹੀਂ। ਇਸ ਅਸਥਾਨ ਤੇ ਆ ਕੇ ਜੋ ਉਹਨਾਂ ਨੇ ਫੈਸਲਾ ਕਰਨਾ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਪੈਗਾਮ ਤੇ ਉਹਦੀ ਦਿੱਤੀ ਹੋਈ ਦਿਸ਼ਾ ਨਿਰਦੇਸ਼ ਉੱਤੇ ਕਰਨਾ, ਔਰ ਉਹ ਉਹਨਾਂ ਨੇ ਕਰਕੇ ਵਿਖਾਇਆ ਕੱਲ੍ਹ, ਤੇ ਕੋਈ ਅੱਗੋਂ ਬੋਲ ਨਹੀਂ ਸਕਿਆ। ਸਾਰੇ ਹੱਥ ਬੰਨ੍ਹ ਕੇ ਖੜੇ ਰਹੇ, ਸਾਰੇ ਹੱਥ ਜੋੜ ਕੇ ਖੜੇ ਰਹੇ ਔਰ ਇੱਕ ਇੱਕ ਸੇਵਾ ਜਿਹੜੀ ਸੀ ਉਹ ਮਨਜ਼ੂਰ ਕੀਤੀ। ਸਭ ਤੋਂ ਵੱਡੀ ਗੱਲ ਕਿ ਜੋ ਸਵਾਲ ਕਰਨਾ ਉਹਦਾ ਜਵਾਬ ਸੱਚਾ ਸੱਚਾ ਦੇਣਾ, ਇਹ ਵੀ ਇੱਕ ਇਹਦੀ ਵੱਡੀ ਵਡਿਆਈ ਹੈ, ਇਹ ਵੀ ਇੱਕ ਕਿਸੇ ਦੀ ਮਹਾਨਤਾ ਹੈ। ਸੋ ਮੈਂ ਸਮਝਦੀ ਹਾਂ ਕਿ ਕੱਲ੍ਹ ਦਾ ਇਤਿਹਾਸ ਜਿਹੜਾ ਦੁਬਾਰਾ ਜਿਹੜਾ ਇਤਿਹਾਸ ਸੀ ਨਾ ਸਾਡਾ, ਉਹ ਰਿਪੀਟ ਹੋਇਆ। ਜਿਹੜਾ ਪਿੱਛੇ ਲੋਕਾਂ ਨੇ ਸ਼ਾਇਦ ਕਈ ਬੱਚਿਆਂ ਨੇ ਨਹੀਂ ਸੀ ਦੇਖਿਆ, ਨਹੀਂ ਸੀ ਪੜ੍ਹਿਆ, ਉਹ ਉਹਨਾਂ ਨੂੰ ਰਿਪੀਟ ਹੋ ਗਿਆ ਕਿ ਸੱਚਮੁੱਚ ਹੀ ਸ਼੍ਰੀ ਅਕਾਲ ਤਖਤ ਸਾਹਿਬ ਐਡਾ ਸਰਵਉੱਚ ਹੈ ਕਿ ਉੱਥੇ ਪੰਜ ਸਿੰਘ ਸਾਹਿਬਾਨ, ਪੰਜ ਜਥੇਦਾਰ ਜਦੋਂ ਖਲੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਆਵਾਜ਼ ਦਿੰਦੇ ਹੈ, ਉਸ ਵੇਲੇ ਸਿੱਖਾਂ ਨੂੰ ਸਿਰ ਝੁਕਾ ਕੇ ਉਹ ਮੰਨਣਾ ਪੈਂਦਾ। ਸੋ ਮੈਨੂੰ ਇਸ ਗੱਲ ਦੀ ਰਾਹਤ ਵੀ ਹੈ, ਸਕੂਨ ਵੀ ਹੈ ਔਰ ਅੱਜ ਖੁਸ਼ੀ ਵੀ ਹੈ ਕਿ ਜਿਹੜੀ ਦੁਬਿਧਾ ਸੀ ਉਹ ਦੂਰ ਹੋਈ ਹੋਏਗੀ। ਇਹਦੇ ਨਾਲ ਸਾਰਿਆਂ ਦੇ ਮਨਾਂ ਦੇ ਭੁਲੇਖੇ ਨਿਕਲ ਜਾਣਗੇ ਤੇ ਫਿਰ ਇਕੱਠੇ ਹੋ ਕੇ ਸਾਰੇ ਸਾਡੀਆਂ ਸੰਸਥਾਵਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਾਰਮਿਕ ਸੰਸਥਾ, ਸਿਆਸੀ ਸੰਸਥਾ ਸ਼੍ਰੋਮਣੀ ਅਕਾਲੀ ਦਲ, ਔਰ ਇਹ ਮੀਰੀ ਪੀਰੀ ਦਾ ਪੈਗਾਮ ਲੈ ਕੇ ਚੱਲੀ ਹੈ ਇਹ ਸੰਸਥਾ। ਸ਼੍ਰੋਮਣੀ ਅਕਾਲੀ ਦਲ ਨੇ ਮੀਰੀ ਪੀਰੀ ਦਾ ਸਿਧਾਂਤ ਪਾਲਣਾ ਔਰ ਉਸੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਉਹੀ ਆਦੇਸ਼ ਜਾਰੀ ਕੀਤੇ ਗਏ। ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋਰੀ, ਗੁਰਮੁਖ ਵੈਸੋ ਸਫਾ ਵਿਛਾਏ ਜੀਓ। ਅੱਜ ਪੈਗਾਮ ਜਿਹੜਾ ਦਿੱਤਾ ਗਿਆ, ਮੈਨੂੰ ਆਸ ਹੀ ਨਹੀਂ ਉਮੀਦ ਹੈ ਕਿ ਸਾਰੀ ਸਿੱਖ ਕੌਮ, ਸਾਰੇ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਪਲੇਟਫਾਰਮ ਤੇ ਬੈਠ ਕੇ, ਉਸ ਦਫ਼ਤਰ 'ਚ ਬੈਠ ਕੇ ਸਾਰੀ ਭਰਤੀ ਕਰਨਗੇ ਔਰ ਦੁਬਾਰਾ ਪੁਨਰ ਸੁਰਜੀਤ ਜਿੱਦਾਂ ਹੁੰਦੀ ਹੈ ਪਾਰਟੀ, ਉਹ ਪੁਨਰ ਸੁਰਜੀਤ ਹੋਵੇਗੀ ਤੇ ਅਸੀਂ ਸਾਰੇ ਤਕੜੇ ਹੋ ਕੇ ਫਿਰ ਨਿਕਲਾਂਗੇ, ਇੱਕ ਸ਼ਕਤੀ ਬਣ ਕੇ ਨਿਕਲੇਗੀ ਔਰ ਉਹਨਾਂ ਸਰਕਾਰਾਂ ਦੇ ਵੀ ਕੰਨ ਖੁੱਲ੍ਹ ਜਾਣਗੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਵੇਂ ਝੂਠ ਬੋਲਦੇ ਹੈ, ਸ਼ਾਇਦ ਇਹ ਸੰਸਥਾਵਾਂ ਮਰ ਜਾਣਗੀਆਂ ਤੇ ਕੋਈ ਬੋਲੇਗਾ ਨਹੀਂ, ਪਰ ਅੱਜ ਕੌਮ ਜਿਉਂਦੀ ਹੈ, ਜਾਗਦੀ ਹੈ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣੀਆਂ ਸੰਸਥਾਵਾਂ ਦਾ ਫਿਕਰ ਕਰਦੀ ਹੈ।
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਵੱਲੋਂ ਪਹਿਲਾਂ ਡਿਨਾਈ ਕੀਤਾ ਜਾਂਦਾ ਰਿਹਾ ਕਿ ਇਸ ਤਰ੍ਹਾਂ ਕੁਛ ਵੀ ਨਹੀਂ ਹੋਇਆ, ਮੀਟਿੰਗ ਦੀ ਡਿਨਾਈ ਕੀਤਾ ਗਿਆ, ਲੇਕਿਨ ਉੱਥੇ ਹਾਂ ਪੱਕੀ ਹੁੰਗਾਰਾ ਦੇਣਾ, ਤੁਹਾਨੂੰ ਲੱਗਦਾ ਹੈ ਕਿ ਦੋਹਰਾ ਮਾਪਦੰਡ ਨਹੀਂ ਨਜ਼ਰ ਆਇਆ?
ਦੇਖੋ, ਪਹਿਲਾਂ ਉਹਨਾਂ ਨੇ ਪਹਿਲੇ ਤੇ ਇਹੀ ਕਹਿ ਕੇ ਗਏ ਸੀਗੇ ਕਿ ਮੈਂ ਸਮਰਪਿਤ ਹਾਂ, ਜੋ ਇੱਥੇ ਕਿਹਾ ਗਿਆ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਕੋਈ ਸਵਾਲ ਜਵਾਬ ਨਹੀਂ ਕਰਨਾ, ਮੈਂ ਸਾਰਾ ਕੁਝ ਆਪਣੀ ਝੋਲੀ 'ਚ ਪਾਉਣਾ, ਮੈਂ ਮੰਨਦਾ। ਪਰ ਬਾਅਦ ਵਿੱਚ ਕਈ ਲੋਕ ਜਿਹੜੇ ਹੁੰਦੇ ਆ ਸਾਥੀ ਇੱਧਰੋਂ ਉੱਧਰੋਂ, ਜਿਹਦਾ ਲੋਕੀ ਗੁੰਮਰਾਹ ਕਰਨ ਵਾਲੇ ਵੀ ਜੇ ਤੂੰ ਆਹ ਕਰ ਲਿਆ ਤੇ ਇਦਾਂ ਹੋ ਜਾਏਗਾ, ਪਰ ਇਸ ਗੱਲ ਦੀ ਤੇ ਆਪਾਂ ਨੂੰ ਰਾਹਤ ਹੈ ਨਾ ਕਿ ਤਖਤ ਦੇ ਸਾਹਮਣੇ ਨਹੀਂ ਝੂਠ ਬੋਲ ਸਕੇ।
ਲੇਕਿਨ ਤੁਹਾਡੇ ਵੱਲੋਂ ਜਿੱਦਾਂ ਹੀ ਜੱਗ ਜ਼ਾਹਿਰ ਕੀਤਾ ਗਿਆ, ਲੱਗਦਾ ਸੀਗਾ ਕਿ ਇਹ ਸਾਰੀਆਂ ਸਿਚੁਏਸ਼ਨਸ ਪਤਾ ਸੀਗਾ ਕਿ ਇਹ ਚੀਜ਼ਾਂ ਸਾਹਮਣੇ ਆ ਸਕਦੀਆਂ ਸਨ?
ਸਾਨੂੰ ਪਤਾ ਸੀ ਵੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਕੋਈ ਠੁਕਰਾ ਨਹੀਂ ਸਕਦਾ।
ਜੀ।
ਸਾਨੂੰ ਪਤਾ ਸੀ ਕਿ ਉੱਥੇ ਸੱਚ ਹੀ ਬੋਲਣਾ ਪੈਣਾ।
ਜੇਕਰ ਦਾਦੂਵਾਲ ਹੁਣੇ ਹਜੇ ਵੀ ਅਟੈਕ ਕਰ ਰਹੇ ਨੇ, ਕਹਿੰਦੇ ਹਫ਼ਤਾ
ਚਲੋ ਜੀ, ਉਹ ਉਹਨਾਂ ਲੋਕਾਂ ਦਾ ਆਪਾਂ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ, ਕਿਉਂਕਿ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਕੀ ਡਿਊਟੀ ਹੈ।
ਪ੍ਰਧਾਨ ਜੀ, ਜੇ ਤੁਹਾਡਾ ਅਕਾਲੀ ਦਲ ਸੁਧਾਰ ਲਹਿਰ ਵਾਲੇ ਇਹ ਉੱਦਮ ਨਾ ਕਰਦੇ, ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਨਾ ਪੁੱਜਦੀ, ਤੇ ਸ਼ਾਇਦ ਇਹ ਮੌਕਾ ਨਾ ਆਉਂਦਾ, ਅੱਜ ਦਾ
ਜੀ,
ਨਾ ਆਉਂਦਾ ਜੀ।
ਦਿਨ ਨਾ ਆਉਂਦਾ।
ਸਾਡੀ ਖੁਸ਼ਕਿਸਮਤੀ ਹੈ, ਮੈਂ ਕਹਿੰਦੀ ਸਾਨੂੰ ਪਰਮਾਤਮਾ ਨੇ ਮੌਕਾ ਬਖਸ਼ਿਆ ਕਿ ਅਸੀਂ ਜਾ ਕੇ ਸੱਚ ਬੋਲ ਕੇ ਕਹੀਏ। ਅਸੀਂ ਵੀ ਪਹਿਲਾਂ ਚੁੱਪ ਰਹੇ ਹਾਂ ਔਰ ਅੰਦਰ ਖਾਤੇ ਇਹ ਨਹੀਂ ਗੱਲ ਅਸੀਂ ਚੁੱਪ ਹੀ ਰਹੇ ਹਾਂ, ਅੰਦਰ ਖਾਤੇ ਕਹਿੰਦੇ ਵੀ ਰਹੇ ਹਾਂ, ਕੰਡੈਮ ਕਰਦੇ ਰਹੇ ਹਾਂ। ਔਰ ਮੈਂ ਤੇ ਬੜੇ ਚਿਰ ਦੀ ਜਦੋਜਹਿਦ ਕਰਦੀ ਹੈ, ਬੜੇ ਚਿਰ ਦੀ ਲੜਦੀ ਰਹੀ ਹਾਂ, ਬੜੀ ਚਿਰ ਦੀ ਬੋਲਦੀ ਰਹੀ ਹਾਂ। ਬੇਸ਼ੱਕ ਸਾਨੂੰ ਇੱਥੇ ਇਹ ਗੱਲ ਕਹਿਣੀ ਪਈ ਹੈ ਵੀ ਅਸੀਂ ਵੀ ਚੁੱਪ ਰਹੇ ਹਾਂ, ਸਾਡਾ ਫਰਜ਼ ਬਣਦਾ ਸੀ ਕਿਉਂਕਿ ਅਸੀਂ ਕੁਝ ਸਮਾਂ ਚੁੱਪ ਤੇ ਰਹੇ ਨਾ, ਬਾਅਦ 'ਚ ਅਸੀਂ ਆਵਾਜ਼ ਉਠਾਈ ਹੈ ਤੇ ਉਸ ਆਵਾਜ਼ ਦਾ ਸਾਨੂੰ ਪਤਾ ਸੀਗਾ ਕਿ ਤਖਤ ਤੇ ਜਾਣ ਤੋਂ ਬਿਨਾਂ ਅਸੀਂ ਇਕੱਠੇ ਨਹੀਂ ਹੋ ਸਕਦੇ। ਸਾਨੂੰ ਪਤਾ ਸੀ ਕਿ ਜਿਹੜੇ ਸੰਸਾਰ ਦੇ ਵਿੱਚ ਬੈਠੇ ਹੋਏ ਸਿੱਖ ਹੈ ਉਹ ਸਾਡੇ ਤੋਂ ਦੂਰੀ ਬਣਾ ਬੈਠੇ ਹੈ, ਇਸ ਗੱਲ ਲਈ ਕਿ ਅਸੀਂ ਕਿਉਂ ਨਹੀਂ ਖਿਮਾ ਜਾਚਨਾ ਕਰਦੇ, ਅਸੀਂ ਕਿਉਂ ਨਹੀਂ ਇਸ ਗੱਲ ਨੂੰ ਮੰਨਦੇ ਕਿ ਸਾਡੇ ਕੋਲ ਕੁਤਾਹੀਆਂ ਹੋਈਆਂ, ਗਲਤੀਆਂ ਹੋਈਆਂ, ਤੇ ਜੇ ਅਸੀਂ ਕੋਈ ਰਾਹ ਪਰਮਾਤਮਾ ਨੇ ਦਿਖਾਇਆ ਹੈ, ਕੋਈ ਕਲਾ ਵਰਤੀ ਉਹਦੀ, ਇਹ ਕਲਾ ਹੀ ਵਰਤੀ ਹੈ ਕਿ ਸਾਨੂੰ ਇੱਥੇ ਭੇਜਿਆ। ਨਹੀਂ ਤੇ ਮੇਰੇ ਵਰਗੀ ਮੈਂ ਕਦੀ ਉਹਨਾਂ ਤੋਂ ਵੱਖਰੀ ਹੋ ਹੀ ਨਹੀਂ ਸਕਦੀ।
ਹੂੰ
ਜਿੰਨੀ ਮੈਂ ਡੈਡੀਕੇਟਡ ਹੈ, ਜਿੰਨਾ ਉਸ ਪਰਿਵਾਰ ਨਾਲ ਮੇਰਾ ਨੇਹ ਸੀ, ਜਿੰਨਾ ਪਿਆਰ ਸੀ, ਜਿੰਨਾ ਸਤਿਕਾਰ ਸੀ ਪਾਰਟੀ ਦੇ ਵਿੱਚ, ਮੈਂ ਜਿੰਨੀ ਕੁਰਬਾਨੀ ਵੀ ਕੀਤੀ ਹੈ, ਜਦੋਜਹਿਦ ਵੀ ਕੀਤੀ ਹੈ, ਮੈਂ ਤਾਂ ਸੋਚ ਨਹੀਂ ਸਕਦੀ ਕਿ ਮੈਂ ਵੱਖਰੀ ਹੋ ਕੇ ਗੱਲ ਕਰ ਸਕਦੀ ਹਾਂ। ਪਰ ਇਹ ਪਰਮਾਤਮਾ ਨੇ ਕਲਾ ਵਰਤਾਈ ਹੈ, ਆਪ ਕੀਤਾ ਤੇ ਵਾਹਿਗੁਰੂ ਨੇ ਸੁਣ ਲਈ ਕਿ ਸਾਨੂੰ ਇਹ ਸਾਰਾ ਰਾਹ ਵੀ ਜਿਹੜਾ ਠੀਕ ਹੋ ਗਿਆ।
ਲੇਕਿਨ ਹੁਣ ਜਥੇਦਾਰ ਸਿੰਘ ਸਾਹਿਬ ਨੇ ਵੀ ਕਿਹਾ ਜੀ ਕਿ ਬਾਗੀ ਹੋਣ ਭਾਵੇਂ ਅਕਾਲੀ ਹੋਣ, ਇਕੱਠੇ ਹੋਣ, ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਸਾਰੇ ਹੋਣ ਜੀ।
ਦੇਖੋ, ਪਹਿਲਾਂ ਮੈਨੂੰ ਮੈਨੂੰ ਇਸ ਗੱਲ ਦਾ ਇਤਰਾਜ਼ ਹੈ ਵੈਸੇ।
ਜੀ।
ਸਿੰਘ ਸਾਹਿਬ ਜੀ ਨੇ ਜਿਹੜਾ ਸ਼ਬਦ ਵਰਤਿਆ, ਭਾਵੇਂ ਅਚਾਨਕ ਉਹਨਾਂ ਕੋਲ ਵਰਤਿਆ ਗਿਆ, ਪਰ ਉਹ ਪਦਵੀ ਬੜੀ ਵੱਡੀ ਹੈ। ਇਹ ਤੁਹਾਡਾ ਸੋਸ਼ਲ ਮੀਡੀਆ ਜੋ ਬੋਲਦਾ ਉਹ ਲਫ਼ਜ਼ ਉਹਨਾਂ ਨੂੰ ਨਹੀਂ ਸੀ ਕਹਿਣੇ ਚਾਹੀਦੇ। ਅਸੀਂ ਬਾਗੀ ਨਹੀਂ ਸੀ, ਅਸੀਂ ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਿਆ ਕਰਨ ਵਾਸਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕਰਨ ਵਾਸਤੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ, ਸਿਧਾਂਤ, ਪਰੰਪਰਾਵਾਂ ਨੂੰ ਦੁਨੀਆ 'ਚ ਉਜਾਗਰ ਕਰਨ ਵਾਸਤੇ। ਇਹ ਤਾਂ ਸਾਡੀ ਖੁਸ਼ਕਿਸਮਤੀ ਹੈ, ਇਹਦੇ ਪਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਕਿ ਤੁਸੀਂ ਅੱਗੇ ਲਾ ਕੇ ਤੁਰੋ ਤੇ ਇਹ ਹੋਏਗਾ। ਤੇ ਮੈਂ ਸਮਝਦੀ ਹਾਂ ਕਿ ਇਹਦਾ ਥੋੜ੍ਹਾ ਜਿਹਾ ਮੇਰੇ ਮਨ ਨੂੰ ਲੱਗਾ ਕਿ ਅਸੀਂ ਬਾਗੀ, ਅਸੀਂ ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਿਣਾ, ਅਸੀਂ ਹੈ ਹੀ ਅਕਾਲੀ ਹਾਂ ਜੀ।
ਇਕੱਠੇ ਹੋਵੋਗੇ ਜੀ? ਇਕੱਠੇ ਰਹੋਗੇ ਹੋਗੇ ਜੀ ਦੁਬਾਰਾ ਤੋਂ? ਜੀ।
ਇਹ ਤਾਂ ਉਹਨਾਂ ਦੇ ਮਨਾਂ 'ਚ ਕੋਈ ਰੰਜਿਸ਼ ਆਈ, ਉਹਨਾਂ ਨੇ ਸੋਚਿਆ ਵੀ ਇਹ ਕਿਉਂ ਕਰ ਰਹੇ ਹੈ। ਅਸੀਂ ਕਰ ਰਹੇ ਸੀਗੇ ਕੌਮ ਦੀ ਖਾਤਰ, ਅਸੀਂ ਕਰ ਰਹੇ ਪਾਰਟੀ ਦੀ ਖਾਤਰ, ਅਸੀਂ ਕਰ ਰਹੇ ਸੰਸਥਾਵਾਂ ਦੀ ਖਾਤਰ। ਉਹਨਾਂ ਨੂੰ ਤਕਲੀਫ ਹੋਈ ਜਾਂ ਮਹਿਸੂਸ ਕੀਤਾ, ਉਹਨਾਂ ਬਾਹਰ ਕੱਢ ਦਿੱਤਾ। ਅਸੀਂ ਫਿਰ ਵੀ ਨਹੀਂ ਬਾਹਰ ਕਿਹਾ, ਅਸੀਂ ਫਿਰ ਵੀ ਕਿਸੇ ਪਾਰਟੀ 'ਚ ਨਹੀਂ ਗਏ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪਹਿਰੇਦਾਰ ਹਾਂ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ, ਇੱਕ ਇੱਕ ਘਰ ਵਿੱਚ ਜਾ ਕੇ ਅਸੀਂ ਭਰਤੀ ਕਰਾਂਗੇ। ਔਰ ਇਹ ਵੀ ਸਾਡੇ ਮਨ 'ਚ ਸੀ, ਅਸੀਂ ਆਲੇ ਦੁਆਲੇ ਸਾਰੀਆਂ ਇਹ ਤਜਵੀਜ਼ਾਂ ਵੀ ਦਿੱਤੀਆਂ, ਸਲਾਹਾਂ ਵੀ ਦਿੱਤੀਆਂ ਕਿ ਹਰ ਭਰਤੀ ਜਿਹੜੀ ਆਧਾਰ ਕਾਰਡ ਦੇ ਨਾਲ ਜਾਂ ਕਿਸੇ ਸ਼ਨਾਖਤੀ ਕਾਰਡ ਨਾਲ ਹੋਵੇ। ਇਹ ਇਹ ਦੇਖੋ, ਅਸੀਂ ਕਈ ਥਾਵਾਂ ਤੇ ਮੀਟਿੰਗਾਂ ਕਰ ਕਰਕੇ ਕਿਹਾ, ਸਿੰਘ ਸਾਹਿਬਾਨਾਂ ਨੂੰ ਵੀ ਅਸੀਂ ਵੀ ਬੇਨਤੀ ਕੀਤੀ ਸੀ ਵੀ ਆਧਾਰ ਕਾਰਡ ਤੋਂ ਬਿਨਾਂ ਭਰਤੀ ਨਾ ਕਰਾਇਓ, ਜਾਲੀ ਨਾ ਹੋ ਜੇ, ਡੁਪਲੀਕੇਟ ਨਾ ਹੋ ਜੇ, ਕਿਤੇ ਨੁਕਸਾਨ ਨਾ ਹੋ ਜੇ ਸਾਡਾ।
ਬਾਦਲ ਬਾਦਲ ਸਾਹਿਬ ਨਾਲ ਗੱਲਬਾਤ ਹੋਈ ਜੀ ਇਸ ਤੋਂ ਬਾਅਦ?
ਨਹੀਂ, ਉਹ ਤਨਖਾਹੀਏ ਨੇ, ਜਦ ਤੱਕ ਤਨਖਾਹ ਬਖਸ਼ੀ ਨਹੀਂ ਜਾਂਦੀ ਉਨੀ ਚਿਰ ਨਹੀਂ ਮੈਂ ਗੱਲ ਕਰਾਂਗੀ।
ਇਹ ਬੀਬੀ ਜੀ, ਕਦੋਂ ਤੱਕ ਸੇਵਾ ਜਾਰੀ ਰਹਿਣੀ ਜੀ ਤੁਹਾਡੀ ਇਹ?
ਸਾਡੀ ਬਸ ਅੱਜ ਹੀ ਸੀ ਬਾਰਾਂ ਤੋਂ ਇੱਕ, ਫਿਰ ਪੰਜ ਦਿਨ ਅਸੀਂ ਆਪਣੇ ਲੋਕਲ ਗੁਰਦੁਆਰੇ 'ਚ ਕਰਨੇ।
ਯਾਰ ਲਗਾ ਦੇ ਲਾਈਵ ਫਰੇਮ ਲਗਾ
ਉੱਥੇ ਵੀ ਕਈ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ। ਇਸ ਕਰਕੇ ਭੁੱਲ ਬਖਸ਼ਾ ਲੈਣੀ ਜਿਹੜੀ ਹੈ, ਇਹ ਮੈਂ ਸਮਝਦਾ ਸਾਡੇ ਵੱਡੇ ਭਾਗ ਆ ਕਿ ਸਾਡੀਆਂ ਭੁੱਲਾਂ ਬਖਸ਼ੀਆਂ ਜਾ ਰਹੀਆਂ। ਇਸ ਕਰਕੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ, ਸਿੰਘ ਸਾਹਿਬਾਨ ਦਾ ਧੰਨਵਾਦ ਕਰਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਖਾਸ ਤੌਰ
ਚੀਮਾ ਸਾਹਿਬ, ਇੱਕ ਜਿਹੜਾ ਕੱਲ ਆਦੇਸ਼ ਕੀਤਾ ਗਿਆ ਸੀ ਕਿ ਜਲਦ ਤੋਂ ਜਲਦ ਜਿਹੜੇ ਅਸਤੀਫੇ ਆਏ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ, ਉਹਨੂੰ ਲੈ ਕੇ ਕੋਈ ਮੀਟਿੰਗ ਜਾਂ ਕੋਈ?
ਉਹ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਹੈ। ਉਹ ਜੋ ਆਦੇਸ਼ ਆ, ਉਹ ਵਰਕਿੰਗ ਕਮੇਟੀ ਆਪਣਾ ਫੈਸਲਾ ਕਰੇਗੀ, ਕਿਉਂਕਿ ਜਿਹੜੇ ਵਿਅਕਤੀਗਤ ਆਦੇਸ਼ ਆ ਸੇਵਾ ਦੇ, ਉਹ ਜਿਸ ਤਰ੍ਹਾਂ ਆਦੇਸ਼ ਹੋਇਆ ਸੀ ਆਪੋ ਆਪਣੀ ਸ਼ੁਰੂ ਕਰ ਲਈ ਹੈ। ਇਹ ਅੱਜ ਪਹਿਲਾ ਦਿਨ ਹੈ, ਦਸ ਦਿਨ ਲਗਾਤਾਰ ਚੱਲੇ, ਕਿਉਂਕਿ ਕੱਲ ਦਾ ਦਿਨ ਵੀ ਇੱਥੇ ਦਰਬਾਰ ਸਾਹਿਬ ਦੇ ਵਿੱਚ ਹੈ। ਫਿਰ ਦੋ ਦਿਨ ਜਿਹੜੀ ਪੰਜ ਤੇ ਛੇ ਸ੍ਰੀ ਅਨੰਦਪੁਰ ਸਾਹਿਬ ਚ ਹੈ, ਫਿਰ ਸੱਤ ਤੇ ਅੱਠ ਫਤਿਹਗੜ੍ਹ ਸਾਹਿਬ ਚ ਹੈ, ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਤੇ ਫਿਰ ਤਲਵੰਡੀ ਸਾਬੋ ਤਖਤ ਸਾਹਿਬ ਤੇ, ਤੇ ਦਸ ਦਿਨ ਤੋਂ ਬਾਅਦ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਅਰਦਾਸ ਆ। ਜਿਹੜਾ ਵਿਅਕਤੀਗਤ ਸੇਵਾ ਉਹ ਨਾਲ ਦੀ ਨਾਲ ਅਸੀਂ ਆਪਣੀ ਸ਼ੁਰੂ ਕਰ ਲਈਏ, ਜਿਹੜਾ ਪਾਰਟੀ ਵਾਲਾ ਕੰਮ ਹੈ ਉਹ ਵਰਕਿੰਗ।
ਇੱਕ ਚੀਮਾ ਸਾਹਿਬ, ਸੇਵਾ ਤਾਂ ਹਰ ਸਿੱਖ ਵੈਸੇ ਵੀ ਕਰਦਾ, ਪਰ ਤੁਹਾਨੂੰ ਲੱਗਦਾ ਕਿ ਅੱਜ ਜਿਹੜਾ ਇੱਕ ਆਦੇਸ਼ ਤੋਂ ਬਾਅਦ ਹੋ ਰਹੀ ਉਹਦੇ ਨਾਲ ਕੋਈ ਮਨ ਤੋਂ ਬੋਝ ਹਲਕਾ ਹੋ ਰਿਹਾ?
ਦੇਖੋ, ਸੇਵਾ ਹਮੇਸ਼ਾ ਹੀ ਚੰਗੀ ਗੱਲ ਤੇ ਹੁੰਦੀ ਹੈ ਕਿ ਬੰਦਾ ਆਪ ਹੀ ਕਰੇ, ਪਰ ਜੇ ਤਨਖਾਹ ਦੇ ਰੂਪ ਵਿੱਚ ਵੀ ਲੱਗੀ ਤੇ ਵੀ ਤੁਹਾਨੂੰ ਬੜਾ ਕੁਝ ਸਿਖਾਉਂਦੀ, ਕਿਉਂਕਿ ਤੁਹਾਨੂੰ ਨਮਰਤਾ, ਹਲੀਮੀ, ਕੋਈ ਜ਼ਿੰਦਗੀ 'ਚ ਤੁਹਾਡੇ ਕੋਲ ਗਲਤੀ ਹੋਈ ਹੈ ਉਹਦਾ ਪਸ਼ਚਾਤਾਪ। ਸੇਵਾ ਦਾ ਹਮੇਸ਼ਾ ਹੀ ਜਿਹੜਾ ਹੈਗਾ ਗੁਰਬਾਣੀ ਦੇ ਵਿੱਚ, ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ। ਔਰ ਬੜੇ ਵਡਭਾਗੇ ਲੋਕ ਆ ਜਿਹੜੇ ਆਪਣੇ ਆਪ ਹੀ ਲਗਾਤਾਰ ਸਾਰਾ ਸਾਰਾ ਜੀਵਨ ਹੀ ਸੇਵਾ ਕਰਦੇ। ਇਸ ਕਰਕੇ ਲੋਕੀ ਤਾਂ ਸ਼ੌਕ ਨਾਲ ਜਿਹੜੇ ਆ ਕੋਈ ਆ ਕੇ ਜੋੜੇ ਝਾੜਨ ਦੀ ਸੇਵਾ, ਕੋਈ ਬਰਤਨਾਂ ਦੀ ਸੇਵਾ, ਕੋਈ ਸਫਾਈਆਂ ਦੀ ਸੇਵਾ, ਵੈਸੇ ਵੀ ਜਿਹੜਾ ਕਰਦੇ ਆ ਸਾਡੇ ਰਵਾਇਤ ਹੈ ਇਹਨੂੰ ਸੇਵਾ ਨੂੰ ਹਮੇਸ਼ਾ, ਪਰ ਚਲੋ ਸਾਨੂੰ ਤਨਖਾਹ ਦੇ ਰੂਪ ਤੇ ਲੱਗੀ ਹੈ, ਪਰ ਫਿਰ ਵੀ ਮੈਂ ਸਮਝਦਾ ਕਿ ਇਹਦੇ ਵਿੱਚੋਂ ਬਹੁਤ ਸਾਨੂੰ ਲਾਹਾ ਹੋਵੇ।
ਚੀਮਾ ਸਾਹਿਬ, ਇਹ ਸੇਵਾ ਤੋਂ ਪਹਿਲਾਂ ਆਖਰੀ ਸਵਾਲ ਚੀਮਾ ਸਾਹਿਬ, ਪਹਿਲਾਂ ਤਾਂ ਇਹ ਮੰਗਾਂ ਕੀਤੀਆਂ ਜਾ ਰਹੀਆਂ ਸੀ ਕਿ ਸਜ਼ਾ ਸਖਤ ਹੋਵੇ, ਹੁਣ ਕੱਲ ਜਦੋਂ ਤੋਂ ਸਜ਼ਾ ਹੋ ਗਈ ਫਿਰ ਬਿਆਨ ਆ ਰਹੇ ਹੈ ਕਿ ਹਾਲੇ ਵੀ ਨਰਮੀ ਵਰਤੀ ਗਈ ਹੈ।
ਚਲੋ ਉਹਨਾਂ ਦਾ ਕੰਮ ਹੈ, ਹੁਣ ਜਦੋਂ ਸੇਵਾ ਚੱਲ ਰਹੀ ਹੁੰਦੀ ਹੈ ਤੇ ਮੈਂ ਕਿਸੇ ਵਾਦ ਵਿਵਾਦ 'ਚ ਨਹੀਂ ਪੈਣਾ ਚਾਹੁੰਦਾ। ਸਾਰਿਆਂ ਦਾ ਹੱਕ ਹੈ, ਜਿਹਨੇ ਨਿੰਦਿਆ ਕਰਨੀ ਉਹ ਨਿੰਦਿਆ ਕਰੇ, ਠੀਕ ਹੈ। ਇਸ ਕਰਕੇ ਅਸੀਂ ਗੁਰੂ ਦੇ ਭੈ ਦੇ ਵਿੱਚ ਜਿਹੜਾ ਹੈਗਾ ਆਪਣੇ ਰਵਾਇਤਾਂ ਦੇ ਮੁਤਾਬਕ ਅਸੀਂ ਆਪਣੀ ਸੇਵਾ ਕਰਦੇ ਰਹਿਣੀ।
ਮਤਲਬ ਕਿ ਸੰਤੁਸ਼ਟੀ ਮਿਲ ਰਹੀ ਹੈ ਸੇਵਾ ਕਰਕੇ।
ਤੁਹਾਡਾ ਸਾਰਿਆਂ ਦਾ ਧੰਨਵਾਦ।
ਤਾਂ ਬਿਲਕੁਲ ਇਹ ਨੇ ਡਾਕਟਰ ਦਲਜੀਤ ਚੀਮਾ ਜਿਨ੍ਹਾਂ ਦਾ।
ਚੀਮਾ ਸਾਹਿਬ, ਚੀਮਾ ਸਾਹਿਬ।